ਹਾਂਜੀ ਦੋਸਤੋ, ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਲੈ ਕੇ ਆਏ ਹਾਂ ਦੋ ਟਰਾਲੀਆਂ 11 6.5, ਜੋ ਅਸੀਂ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਰਹੇ ਹਾਂ। ਡਬਲ ਟਾਇਰ ਟਰਾਲੀਆਂ ਜੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਜੈਕ ਲੱਗਿਆ ਹੋਇਆ ਦੋਨਾਂ ਟਰਾਲੀਆਂ ਦੇ। ਤੇ ਜੋ ਅਸੀਂ ਟਰਾਲੀ ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ ਦੇ ਵਿੱਚ, ਇਸ ਟਰਾਲੀ ਦਾ ਰੇਟ ਜੋ ਕਿ 1,45,000 ਰੁਪਏ। 11 6.5 ਟਰਾਲੀ ਜੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਡਬਲ ਟਾਇਰ, ਇਸ ਟਰਾਲੀ ਦਾ ਰੇਟ 1,45,000 ਰੁਪਏ। ਵਧੀਆ ਟਰਾਲੀ ਜੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਕੰਟੈਕਟ ਨੰਬਰ ਜੋ ਕਿ ਵੀਡੀਓ ਥੱਲੇ ਦਿੱਤਾ ਹੋਇਆ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ। ਦੂਸਰੀ ਟਰਾਲੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜੋ ਕਿ ਹੈਵੀ ਟਰਾਲੀ ਆ ਦੂਸਰੀ ਟਰਾਲੀ ਨੂੰ ਪਹਿਲੀ ਟਰਾਲੀ ਨਾਲ, ਜੋ ਕਿ ਹੈਵੀ ਟਰਾਲੀ ਹੈ। ਇਸ ਦਾ ਰੇਟ 1,68,000 ਰੁਪਏ, ਜੈਕ ਲੱਗਿਆ ਹੋਇਆ। ਇਹ ਦੋਨੋਂ ਟਰਾਲੀਆਂ ਵਿਕਾਊ ਹਨ। ਜੋ ਵੀ ਕਿਸਾਨ ਵੀਰ ਇਹ ਟਰਾਲੀਆਂ ਲੈਣ ਦਾ ਚਾਹਵਾਨ ਹੋਵੇ ਤਾਂ ਵੀਰ ਦੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਕੰਟੈਕਟ ਨੰਬਰ ਜੋ ਕਿ ਵੀਡੀਓ ਥੱਲੇ ਦਿੱਤਾ ਹੋਇਆ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ, ਉਸ ਤੋਂ ਤੁਸੀਂ ਨੰਬਰ ਪ੍ਰਾਪਤ ਕਰਕੇ ਇਸ ਟਰਾਲੀ ਦੇ ਸੰਬੰਧਿਤ ਕਿਸੇ ਵੀ ਪ੍ਰਕਾਰ ਦੀ ਇਹਨਾਂ ਟਰਾਲੀਆਂ ਦੇ ਰਿਲੇਟਡ ਜੋ ਤੁਸੀਂ ਜਾਣਕਾਰੀ ਲੈਣੀ ਹੋਵੇ ਤਾਂ ਉਹ ਤੁਸੀਂ ਲੈ ਸਕਦੇ ਹੋ। ਏਰੀਆ ਬਰਨਾਲਾ, ਕੰਟੈਕਟ ਨੰਬਰ ਜੋ ਕਿ ਵੀਡੀਓ ਦੇ ਥੱਲੇ ਦਿੱਤਾ ਹੋਇਆ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ, ਉੱਥੋਂ ਤੁਸੀਂ ਨੰਬਰ ਪ੍ਰਾਪਤ ਕਰਕੇ ਇਸ ਟਰਾਲੀ ਦੇ ਸੰਬੰਧਿਤ ਪੂਰੀ ਜਾਣਕਾਰੀ ਲੈ ਸਕਦੇ ਹੋ। ਧੰਨਵਾਦ ਜੀ।